ਉਹ ਗਾਇਸ, ਬਾਹਰ ਇੱਧਰ ਦੀ ਗੁੱਡੀ ਤਲਾਕ ਕਰਨੀ, ਆਪਾਂ ਉਧਰੋਂ ਦਬਾਉਣ ਲੱਗੇ। ਬਾਹਰ ਇੱਧਰ ਦੀ ਹੋ ਗਈ, ਗੁੱਡੇ ਸਾਰੇ ਇੱਧਰ ਉੱਡਦੇ, ਇੱਧਰਲੇ ਬੰਨੇ।
ਬਾਬਾ ਤੇ ਬਸ।
ਆ ਗਿਆ ਫੇਰ ਘਰ। ਲੈ ਲੈ, ਇੱਧਰ ਲਿਆਤਾ ਹੀ ਗਿਆ ਗੁੱਡਾ। ਫੜੋ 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 ਇਹਨੂੰ।
ਨਹੀਂ ਨਹੀਂ,
ਉਹ ਗੁੱਡਾ ਟੁੱਟ ਗਿਆ।
ਸਹੀ ਆ, ਉਹ ਤੇ ਟੁੱਟ ਗਿਆ।
ਲੈ ਜਾ ਇਹਨੂੰ ਘਰ। ਇਹ ਵੱਜ ਗਿਆ ਖੇਚਾ, ਵੱਜ ਗਿਆ, ਵੱਜ ਗਿਆ, ਵੱਜ ਗਿਆ, ਵੱਜ ਗਿਆ, ਵੱਜ ਗਿਆ।
ਉਹ ਤਾਂ ਲੜ ਗਈ ਏ, ਲੜ ਗਈ ਏ।
ਚੱਲ ਮਾਰ ਮਾਰ ਖੇਚਾ ਖੇਚਾ ਖੋਇਆ ਫੋਨ ਫਾਨ ਆਉਂਦੇ। ਉਹ ਪਿੱਛੇ ਪਿੱਛੇ ਇਹਨੂੰ ਜੋੜਦੇ ਆ, ਆਪਰੇਸ਼ਨ ਕਰਦੇ ਇੱਥੋਂ, ਆਪਰੇਸ਼ਨ ਕਰਕੇ ਫੇਰ ਇਹਨੂੰ ਜੋੜਦੇ ਆ। ਸੋ ਗਾਇਸ, ਜੁੜੇ ਰਹੋ ਸਾਡੇ ਨਾਲ ਬਲੌਗ ਨਾਲ ਲਾਸਟ ਤੱਕ ਜ਼ਰੂਰ ਦੇਖੋ ਸਾਡਾ ਬਲੌਗ ਕਿੰਨਾ ਐਕਸਾਈਟਡ ਹੁੰਦਾ ਬਾਈ।
ਬਾਹਰ ਚੜਤੀ ਜੀ ਗੁੱਡੋ ਗੁੱਡਰ ਬੋਲੀ।
ਭਾ ਵੀ ਥੋੜੀ ਬਹੁਤੀ ਹਵਾ ਚੱਲੀ ਏ। ਬਲੌਗ ਸਾਡਾ ਲਾਸਟ ਤੱਕ ਜ਼ਰੂਰ ਦੇਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਉਹ ਗੱਟੂ ਬਣਾਏਗਾ ਥਾਲੇ ਤੇਰਾ ਗੁੱਡਰ ਦਾ।
ਹਵਾ ਚੱਲ ਪਈ ਏ। ਸਿੰਘ ਕਿੱਥੇ ਲਾਤਾ ਜੀ? ਸਿੰਘ ਨੇ ਕਿੱਥੇ ਲਾਤਾ ਯਾਰ?
ਤੇਰਾ ਮਾੜੀ ਮੋਟੀ ਮਾਰ ਚੱਲਦੀ ਨਾਲੇ ਗੁੱਡੇ।
ਚੱਲ ਮਾਰ ਮਾਰ ਖੇਚਾ ਖੇਚਾ ਕੋਈ ਫੋਨ ਫਾਨ ਆਉਂਦੇ। ਉਹ ਪਿੱਛੇ ਪਿੱਛੇ ਗੁੱਡੀ ਉੱਡੀ ਥੋੜੀ ਆ, ਵੇਖੋ ਪਿੱਛੇ ਗੁੱਡੀਆਂ ਉੱਡਦੀਆਂ ਵੇਖੋ ਥੋੜੀ ਆ। ਥੋੜੀ ਹਵਾ ਚੱਲਦੀ ਨਾਲ ਗੁੱਡੀ ਉੱਡਣੀ ਸ਼ੁਰੂ ਹੋ ਜਾਂਦੀ ਆ। ਹਵਾ ਕਿਤੇ ਸਵੇਰ ਦੀ ਚੱਲੀ ਤੇ ਨਜ਼ਾਰਾ ਵੱਜ ਰਹੀ। ਲੱਗ ਗਿਆ ਵਿੱਚ ਇੱਧਰ।
ਲਟਾ ਦੇ।
ਇਹ ਵੱਜ ਗਿਆ ਖੇਚਾ, ਵੱਜ ਗਿਆ, ਵੱਜ ਗਿਆ, ਵੱਜ ਗਿਆ, ਵੱਜ ਗਿਆ, ਵੱਜ ਗਿਆ।
ਉਹ ਤਾਂ ਲੜ ਗਈ ਏ, ਲੜ ਗਈ ਏ, ਲੜ ਗਈ ਏ। ਉਹ ਤਾਂ ਲੜ ਗਈ, ਡੋਰ ਕੱਢ ਲੈ, ਤੁਹਾਡੇ ਕੋਠੇ ਤੇ ਹੀ ਆ।
ਕਿੱਦਾਂ ਨੱਚਣ ਦਿਆ ਈ?
ਓਏ ਓਏ, ਉਹ ਨੇਰਿਆ ਗੁੱਡੀ ਡਾਕ ਪਈ ਆ ਤੇਰੇ।
ਗੁੱਡਾ ਟੁੱਟ ਗਿਆ ਤਾਂ ਤੇਰਾ ਤੋਂ ਕਿੱਦਾਂ ਟੁੱਟ ਗਿਆ?
ਪਤਾ ਹੀ ਨਹੀਂ ਲੱਗਾ।
ਲੈ, ਉਹ ਗੁੱਡਾ ਟੁੱਟ ਗਿਆ ਕਹਿੰਦਾ ਮੇਰੇ ਤੋਂ।
ਗੁੱਡੀ ਡਾਕ ਪਈ
ਚਲੋ ਛੇਦਾ ਵੜਾਈਏ।
ਗੁੱਡਾ ਕਿੱਦਾਂ ਟੁੱਟ ਗਿਆ ਮੇਰਾ ਤੋਂ?
ਆ, ਪਤਾ ਹੀ ਨਹੀਂ ਲੱਗਾ ਯਾਰ।
ਲੈ
ਉਹ ਜਾ ਤੂੰ ਗੁੱਡੀ ਕੱਢ ਗੁੱਡਾ ਏ ਉਹ।
ਲੈ,
ਉਹ ਆਰਡਰ ਤੇ ਕਿੰਨੇ ਬਹੁਤ ਸਾਰੀ ਚਿੜੀਆਂ ਪਈ ਆ।
ਵਾਹ ਚੱਲ ਪਈ ਯਾਰ ਥੋੜੀ ਜਿਹੀ ਵੇਖੋ ਗੁੱਡੀ ਉੱਡੀ ਆ ਵੇਖੋ। ਚੱਲ ਦਾ ਤੂੰ ਵੀ ਖੈਂਚਾ ਮਾਰ ਕਢਾ ਕੇ ਚੰਗਾ। ਖੈਂਚਾ ਮਾਰ ਰਿਹਾ ਇਹਨੂੰ, ਖੈਂਚਾ ਮਾਰ ਰਿਹਾ ਇਹਨੂੰ, ਖੈਂਚਾ ਹੀ।
ਕੰਚਾ ਹੀ ਵੀਰੇ।
ਚਲੋ ਮਣੀ ਲਾਏ ਪਏ ਤੇ ਤੇ।
ਫੜੋ ਫੜੋ ਇਹਨੂੰ। ਤਾਂ ਗਾਇਸ, ਬਾਹਰ ਇੱਧਰ ਦੀ ਗੁੱਡੀ ਤਲਾਕ ਕਰਨੀ, ਆਪਾਂ ਉਧਰੋਂ ਦਬਾਉਣ ਲੱਗੇ। ਬਾਹਰ ਇੱਧਰ ਦੀ ਹੋ ਗਈ, ਗੁੱਡੇ ਸਾਰੇ ਇੱਧਰ ਉੱਡਦੇ, ਇੱਧਰਲੇ ਬੰਨੇ। ਆਹ ਗੁੱਡਾ ਵੀ ਇੱਧਰ ਉੱਡਦੇ ਆ, ਆਹ ਵੀ ਗੁੱਡੇ ਇੱਧਰ ਉੱਡਦੇ ਆ ਤੇ ਇਹ ਕੰਨੀਆਂ ਇੱਧਰ ਦਬਾਉਣ ਲੱਗੇ ਆ। ਵਾਹ, ਮੱਠੀ ਹੋ ਗਈ ਹੈ।
ਖਿੱਚਣਾ ਹੀ ਪੈਣਾ ਹੀ ਵੇਖ ਲਈ। ਖਿੱਚ ਕੇ ਇਧਰ ਕਰਨਾ ਪੈਣਾ ਈ।
ਕੁਛ ਤੇ ਕਰਾਂਗੇ ਹੀ ਹੁਣ। ਮੰਮਾ ਕਿੱਥੇ ਮਿਲਿਆ?
ਚੱਲਦੇ ਰੇ।
ਡੋਰ ਅੜਦੀ ਪਈ ਆ ਓਏ।
ਚੱਲ ਖਿੱਚ।
ਕਿੰਨੇ ਕਿੱਥੇ ਡੋਰ ਅੜਦੀ?
ਵਾਹ ਵਾਹ ਸਾਰੇ ਬਸ।
ਆ ਗਿਆ ਫਿਰ ਘਰ।
ਵਾਹ ਨਹੀਂ ਲੱਗਣ ਦੀ ਮਾਸਾ।
ਲੈ ਲੈ ਇੱਧਰ ਲਿਆਦਾ ਹੀ, ਲੈ ਇੱਧਰ ਲਿਆਦਾ ਹੀ ਹੁਣ। ਸਿੰਘ ਇਹ ਨੀ ਉੱਡਣਾ।
ਇੱਧਰ ਲੱਗ ਜੂਗੀ ਮਾੜੀ ਜਿਹੀ ਬਾੜ ਆ।
ਉਧਰ ਹੀ ਉੱਡੀ ਹੈ।
ਏ ਆ ਲਾ।
ਆਲਾ।
ਨਹੀਂ ਨਹੀਂ, ਏਦਾਂ ਹੀ ਵੱਧਣਾ ਵਾ, ਏਦਾਂ ਹੀ ਵੱਧਣਾ ਵਾ।
ਭਾਰਾ ਵੀ ਹੈਗਾ ਯਾਰ।
ਉਹਨੇ ਕਲਾਵਾਂ ਨੂੰ ਗੰਢ ਕੇ ਦਿੱਤੀ।
ਉਹਨੂੰ ਮੈਂ ਕਿਹਾ ਸੀ ਕਿ ਤਲਾਬ ਗੱਲ ਕਰਨੀ।
ਨਹੀਂ ਉਸਤਾਦ ਜੀ, ਨਹੀਂ ਉੱਡਣਾ, ਨਹੀਂ ਉੱਡਣਾ, ਜਿੱਦਾਂ ਮਰਜ਼ੀ ਜ਼ੋਰ ਲਾ ਲੈ। ਅਗਲੇ ਐਤ ਅਗਲੇ ਐਤਵਾਰ ਉੱਡਣਾ ਹੈ ਲਾ। ਅਗਲੇ ਐਤਵਾਰ ਤੇਰਾਂ ਕਿਲੋਮੀਟਰ ਦੀ ਹਵਾ ਆ ਗਈ ਆ।
ਜ਼ੋਰ ਤੇ ਚੌਂਕਾ ਮਾਰੋ, ਮੈਂ ਤਾਂ ਕੀ ਕਰਦਾ।
ਪੱਟਣਾ ਹੀ ਆ, ਹੋਰ ਕੁਛ ਨਹੀਂ ਹੋਣਾ।
ਪੀਲੇ ਸਮੇਤ ਘਰ ਆਏਗਾ।
ਦਾ ਯਾਰ ਦੂਜੀ
ਕਲਮ ਕੇ ਲਾਤਾ ਹੀ। ਮੈਂ ਪਹਿਲਾਂ ਕਿਹਾ ਗੁੱਡਾ ਨਹੀਂ ਉੱਡਣਾ। ਗੁੱਡਾ ਸੋ ਗਾਇ ਗੁੱਡਾ ਆਪਣਾ ਨਹੀਂ ਉੱਡਿਆ, ਆਪਾਂ ਸਾਰਾ ਲਾਤਾ ਹੈ। ਬਹੁਤ ਕੋਸ਼ਿਸ਼ ਕੀਤੀ ਡੋਰ ਦੀ, ਪਰ ਨਹੀਂ ਉੱਡਿਆ ਗੁੱਡਾ।
ਹੁਣ ਉਹ ਚਿੱਟਾ ਗੁੱਡਾ ਡਾਵਾਂਗੇ।
ਉਹ ਚਿੱਟਾ ਗੁੱਡਾ ਡਾਵਾਂਗੇ ਆਪਾਂ। ਆਲਾ ਆਹ ਵਾਲਾ।
ਜੇ ਉਹ ਮੱਥਾ ਜੋੜਿਆ ਜਿਹੜਾ।
ਓਏ, ਪੈਰਾਂ ਦੀ ਡੋਰ ਆ ਰਹੀ ਹੈ। ਕਬੂਤਰ ਵੇਖ, ਕਬੂਤਰ ਚੈੱਕ ਕਰੋ, ਕਿੰਨਾ ਕਬੂਤਰ ਇੱਥੇ।
ਕਬੂਤਰ ਕੋਲ
ਆਹ ਵੇਖੋ। ਡੋਰ ਬਾਹਰ ਚੱਲਣੀ, ਕਬੂਤਰ ਹੀ ਵਿਖਾਉਣੇ ਆਪਾਂ ਹੁਣ, ਕਬੂਤਰ ਹੀ ਵਿਖਾਉਣੇ
ਕਬੂਤਰ ਨਾਲ ਡੋਰ ਵੜ ਕੇ ਭੇਜੋ ਤੇ।
ਜੋਰ ਚੱਲਣ ਪੈਰਾਂ ਚ।
ਆ।
ਆ ਜਾ।
ਉਹ ਵੱਡਾ ਉਹ ਜਿੱਥੇ ਉਹ ਲੱਗਿਆ ਸੋਲਰ ਸਿਸਟਮ।
ਹਾਂ।
ਉਹ ਜਿਮ ਹੈ।
ਜਿਮ।
ਆਹੋ,
ਇੱਧਰ ਵੀ।
ਗੁੱਡ ਲਾਈਫ, Good life.
ਜਿਹੜਾ ਨਹਿਰ ਵਾਲਾ। ਆਹੋ, ਨਹਿਰ ਵਾਲਾ।
ਉਹ ਨਹਿਰ ਲੱਗੇ ਪਹੁੰਚ ਗਿਆ ਭਾਈ। ਨਹੀਂ, ਉਹ ਨਹੀਂ ਆ ਰਿਹਾ ਜਿੱਥੇ ਪੀਲੀ ਗਲੀ ਹੋਈ ਪਈ ਆ।
ਪੀਲੀ ਗਲੀ।
ਆਹ ਪੀਲੀ ਗਲੀ ਦੇ ਪਿੱਛੇ ਸੋਲਰ ਸਿਸਟਮ ਹੈ।
ਜਿੱਥੇ ਸੋਲਰ ਸਿਸਟਮ ਲੱਗਾ।
ਉਹ ਜਿਹੜਾ ਉਹ ਜਿਹੜੇ ਹਾਂਜੀ ਸੰਤਰੀ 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 ਹੋਈ ਆ, ਉਹ ਜਿਮ ਹੀ ਆ।
ਆਹੋ ਆਹੋ, ਜਿਮ। ਆਹੋ, ਇਹ ਉਹ ਨਹਿਰ ਲੱਗੇ ਆ।
ਹਾਂਜੀ।
ਨਹੀਂ ਨਹੀਂ, ਪੀਰਾਂ ਵਾਲੇ ਬਾਜ਼ਾਰ 'ਚ ਜੇ।
ਆਹੋ, ਤੇ ਪੀਰ ਵਾਲਾ ਬਾਜ਼ਾਰ ਦਾ ਉਰਾ ਰਹਿ ਤੇ ਪੀਰ ਵਾਲਾ ਬਾਜ਼ਾਰ ਉਰੇ ਰਹਿ ਜਾਂਦਾ ਵਾ।
ਤੇ ਫਿਰ ਨਹਿਰ ਲਾਗੇ ਹੋ ਜਾਂਦਾ ਵਾ।
ਸਿੰਘ ਤਾਂ ਉੱਡਦਾ ਤੇ ਕਦੇ ਕਿਤੇ ਅੜ ਜਾਂਦਾ, ਕਦੇ ਕਿਤੇ ਅੜ ਜਾਂਦਾ।
ਓਏ ਜਾ ਓਏ, ਕੰਨਾਂ ਨੇ ਟਕਰਾ ਖਾਂਦਾ ਫਿਰਦਾ ਹਲੇ ਤੱਕ।
ਉਹ ਜਾਵੇ।
ਨਹਿਰ ਵਾਲਾ ਤੇ ਨਹੀਂ ਨਹੀਂ ਉਹ ਵਾ ਨਹਿਰ।
ਓਵੇ ਪਾਣੀ ਦਿੱਤਾ ਈ ਗੁੱਡਾ ਨੇ, ਉੱਡਿਆ ਨਹੀਂ ਗੁੱਡਾ ਤੇ।
ਆ ਗਿਆ ਉਹ।
ਕਲਮ ਕੇ ਕਲਮ ਕੇ
ਗੁੱਡੀ ਡਾ ਗੁੱਡੀ ਪੇ ਚਲਾਈਏ।
ਗੁੱਡੀ ਦਾ ਨਿੱਕੀ ਦਾ ਗੁੱਡੀ।
ਹੁਣ ਗੁੱਡਾ ਹੀ ਪਹਾੜ ਤੇ ਚੱਲ ਡਾਲੇ ਡਾਲੇ।
ਹਾਂ ਹਾਂ, ਗੱਲ ਸਹੀ ਕੀਤੀ ਗੁੱਡੀ ਡਾ।
ਸਾਡੀ ਗੁੱਡੀ ਉੱਡੀ ਹੋਈ ਆ। ਚਾਚਾ ਨੇ ਆਪਣੇ ਪੱਗ ਨਾਲ ਦੀ ਗੁੱਡੀ ਡਾਈ।
ਗੋਰੇ ਮੁੰਡੇ ਨੂੰ ਟਕਾ ਹੈਗਾ ਓਏ।
ਗੁੱਡੀ ਆ ਗਈ ਆਪਣੀ।
ਕਿੱਥੇ ਬਤਾਈ ਹੈ?
ਓਏ ਓਏ, ਥੱਲੇ ਗੁੱਡੇ ਪੇ ਚਲਾ ਤਾ
ਥੱਲੇ ਕੋਣ ਢੋਂਦੇ ਆ?
ਥੱਲੇ ਸਾਬੂ।
ਕਿਹੜਾ ਲਾਬੂ?
ਸਾਬੂ ਲਾਬੂ।
ਆ ਆਪਣਾ ਆ ਕਿਹੜਾ ਗੁਰਦੁਆਰਾ ਸੀ ਭਾਈ ਘਲੀਏ ਦਾ ਹਨਾ?
ਹਾਂਜੀ।
ਖਿੱਚੇ ਕੰਨੀਆਂ ਨੂੰ ਖਿੱਚਦੇ ਚਾਚਾ।
ਚਾਚਾ, ਪਿੱਛਾ ਛੁੱਟ ਜਾਣਾ ਯਾਰ, ਜਿੱਦਾਂ ਦੀ ਛੱਡਣ ਦੇ ਬਾਹ ਛੁੱਟਦਾ ਹੈਗੀ ਏ।
ਟੁੱਟ ਗਿਆ। ਉਹ ਜਦੋਂ ਉਹ ਖਿੱਚ ਦੇਣਾ ਸੀ ਉਹਨੇ ਉਹ ਤੇ ਲਾਠੀ
ਉਹ ਜਾ ਜਾ।
ਬਣਾਉਣਾ ਪੈਣਾ ਜੀ।
ਆਵਾਜ਼ ਖਰਚਾ ਹੋ ਗਿਆ ਜੀ।
ਉਹ ਇਹਨੂੰ ਖਿੱਚ ਦੇਣਾ ਸੀ, ਉਹ ਕੰਨੀਆਂ ਫਸਿਆ ਸੀਗਾ।
ਆਵਾਜ਼ ਕਰ ਜਾਵੇ। ਆ
ਲਗਾਓ ਫਿਰ ਤਾਂ।
ਆ ਹਵਾ ਦੀ ਵੇਟ ਤੇ ਆ। ਉਹ ਵੀ ਇੱਕ ਬੰਦਾ ਹੈਗਾ ਉੱਥੇ, ਉਹ ਵੀ ਹਵਾ ਦੀ ਵੇਟ ਤੇ ਗੁੱਡੀਆਂ ਜੁੜੀ ਜਾਂਦਾ ਹੁਣ।
ਕੀ ਨਾਮ ਸੀ ਇਹਦਾ ਯਾਰ?
ਹੋਈ ਉੱਡ ਗਿਆ ਈ ਉਹ ਵੀ ਉਧਰ। ਇਹ ਗੁੱਡਾ ਉੱਡ ਗਿਆ ਵੱਡਾ, ਉਹ ਵੱਡਾ ਗੁੱਡਾ ਉੱਡ ਗਿਆ ਜੇ।
ਇੱਧਰ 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 ਲੱਗ ਗਿਆ ਇੱਧਰ।
ਉਹ ਲੱਗ ਗਿਆ ਵੇ, ਚੱਲ ਲਮਕਾ ਦੀ ਗੁੱਡੀ। ਓਏ ਹੋਏ,
ਓਏ, ਉਹਨੇ ਕੱਢ ਲੈਣੀ ਆ। ਥੱਲੇ ਨੂੰ ਮਾਰੋ ਤੂੰ ਕਰੀ।
ਥੱਲੇ ਨੂੰ ਖਿੱਚ, ਖਿੱਚ ਜੋ ਬਲਾ ਤਨ ਕੇ
ਉਹ ਰੱਖ ਦੋ ਕੋਠੇ ਤੇ ਬਾਬਾ ਗੁੱਡੀ।
ਹੋ ਗਿਆ ਆਈ, ਆਪਣਾ ਆਪਣਾ ਗਿਆ ਆਈ, ਆਪਣਾ ਗਿਆ ਆਈ।
ਹੋ ਗਿਆ ਈ ਆਈ ਬੋ।
ਉਹ ਉੱਥੇ ਕਰੀ ਤੇ ਜਟਾ ਨਹੀਂ ਵੱਡਾ ਹੋਣੇ
ਹੁਣ ਹਲੇ ਵੱਡਾ ਗੁੱਡਾ ਉੱਡਣ ਡਿਆ ਇੱਥੇ, ਉਹ ਉੱਥੇ
ਕਿਤੇ
ਓਏ ਉਹੀ
ਡੰਡੇ ਡਾਰ ਜਾ।
ਤੇਜ਼ ਕਿਤੇ ਨਹੀਂ ਭਲਾ।
ਹੁਣ ਲਡਾਂਦੇ ਪਏ, ਆਪਾਂ ਵੀ ਢਾ ਦੇਣਾ ਫਿਰ ਨਾਲ ਹੀ।
ਉਹ ਲੈ ਲਾ ਲਿਆ ਈ।
ਲਾਓ ਫਿਰ।
ਉਹ ਮੈਂ ਵੱਢੂਗਾ ਫਿਰ ਤੇ ਭਾਵੇਂ।
ਉਹਨੇ ਲਾ
ਮਾਂ ਕਿਤੇ ਉਹਨੇ ਡਾਇਆ ਗੁੱਡਾ ਤੇ ਤੁਸੀਂ ਉਹ ਫੇਰ ਤੇ ਲਾ ਲਿਆ ਗੁੱਡਾ। ਮਹਾ ਕਿਤੇ ਅਗਲਾ ਡੋਂਦਾ ਵਾ।
ਇੱਧਰ ਪੇਚਾ ਲੱਗ ਲਗਾ, ਵੇਖ, ਵੇਖੀ ਵੇਖੀ ਉੱਤੇ ਉੱਤੇ ਆ ਪੇਚਾ ਲੱਗ ਲਗਾ ਉੱਪਰ।
ਚੱਲ ਐਸ਼ ਹੋ ਜੇ ਕਾਚੋ ਕਾਚੀ। ਓਏ
ਓਏ, ਆ ਵੀ ਗੁੱਡਾ ਆਪਣਾ ਹੀ ਆ।
ਲਾ ਦੇ, ਲਾ ਦੇ, ਲਾ ਦੇ ਪੇਚਾ, ਲਾ ਦੇ, ਲਾ ਦੇ ਪੇਚਾ। ਇਹ ਉਹ ਲੱਗ ਗਈ, ਉਹ ਉਹ ਗਿਆ ਈ।
ਓਏ ਓਏ, ਓ ਗਿਆ ਈ।
ਇਹ ਡੱਬਾ ਡੱਬਾ। ਉਹ ਅਰਸ਼ੀ ਆ ਵੀ ਆ ਵੀ ਚੱਲਿਆ ਈ, ਆ ਵੀ ਚੱਲਿਆ ਈ, ਸਿੰਘ ਵੀ ਚੱਲਿਆ ਈ।
ਉਹ ਵੇ ਗੁੱਡੀਆਂ ਕਿੱਥੇ ਵੜ ਜਾਂਦੇ।
ਉਹ ਚੱਲ ਆਪਣੀ ਗਈ, ਆਪਣੀ ਗਈ।
ਸਿੰਘ ਵੀ ਚੱਲਾ। ਆਈ ਬੋਏ, ਗਿਆ ਈ।
ਲੱਗ ਉਹ ਇੱਕੋ ਮਕਾਨ ਤੇ ਡਿੱਗੇ।
ਓ ਚਾ ਮੰਮਾ ਜਸ਼ਨ ਕੀ ਕਰਤਾ ਈ?
ਉਹ ਨਹੀਂ, ਜਾ ਬਾਬੂ ਕੋ ਗੁੱਡੀ ਕਰ ਗਿਆ।
ਸਿੰਘ ਬਚਾ ਹੋ ਗਿਆ ਜੀ ਸਿੰਘ ਦਾ।
ਇੱਕ ਹੋਰ ਉੱਡ ਗਈ ਏ।
ਆ ਲੋ ਜੀ, ਆਪਾਂ ਫੇਰ ਢਾਤ ਜੇ।
ਉਹ ਕੰਧ ਅੜੀ ਜੇ ਆ ਵੇਖ। ਜਾ
ਇੱਕ
ਇੱਕ ਹੋਰ ਪੇਚਾ।
ਕੰਚਾ ਮਾਰ ਲਈ।
ਇੱਕ ਹੋਰ ਪੇਚਾ ਚ ਲੱਗਾ, ਸੰਦੀਪ ਲੋ ਲੱਗਾ ਪੇਚਾ।
ਹਾਏ ਓਏ,
ਸੰਦੀਪ ਵੜ ਰਹੀ ਹੈ ਇਹਦੀ,
ਥੱਲੇ ਨਹੀਂ ਜਾਣਾ ਆਪਾਂ, ਕੰਚੋ ਕੰਚੀ ਹੋਣਾ ਇਸ ਲਈ।
ਸੰਦੀਪ ਵੜ ਰਹੀ ਹੈ ਇਹਦੀ।
ਸਿੱਧੀ ਵੜਦੀ ਮੇਰੀ, ਵੇਖ ਲਈ ਫਿਰ ਵੜਨੀ ਮੇਰੀ। ਚੱਲ ਕੋਈ ਨਾ, ਮੈਂ ਗੁੱਡੀ ਜਾ
ਲਾ ਦੇ ਪੇਚਾ।
ਜਾ ਛੱਡ ਦੇ ਇਹਨੂੰ, ਧਿਆਨ ਨਾਲ ਜਾਈਂ।
ਲਾ ਲਾ ਪੇਚਾ ਸਿੰਘ, ਲਾ ਇੱਧਰ ਕਰ,
ਕਰ ਇੱਧਰ ਗੁੱਡਾ।
ਇੱਥੇ ਬੰਨਾ ਨਾਲ ਭਾਰੀ ਆ।
ਪੇਚਾ ਮਾਰ ਹੱਥ ਨੂੰ।
ਇਹ ਲੱਗ ਲਗਾ ਪੇਚਾ ਏ।
ਉਹ ਫੈ ਗਈ।
ਨਹੀਂ, ਬਚ ਗਏ।
ਇੱਕ ਮਿੰਟ, ਇੱਕ ਮਿੰਟ, ਰੀਲ ਕਰ ਲੈਂਦੇ
ਪੇਚਾ ਤੇ
ਲੱਗ ਗਿਆ ਪੇਚਾ, ਲੱਗ ਗਿਆ
ਮੇਰੀ।
ਪਿਆ ਵਾ, ਪੇਚਾ ਤੇ ਲੱਗਾ।
ਪੇਚਾ, ਪੇਚਾ ਲੱਗ ਗਿਆ ਈ। ਲੱਗ ਗਿਆ ਪੇਚਾ। ਏ ਸਿੰਘ, ਓਏ ਖਿੱਚ ਰਾ, ਖਿੱਚ ਰਾ, ਖਿੱਚ ਰਾ।
ਥੱਲੇ ਕਰ ਗੁੱਡਾ।
ਹੋ ਗਿਆ ਈ ਆਪਣਾ।
ਹੋ ਗਿਆ ਈ,
ਫੜੋ ਮਲਾ।
ਲੈ ਬਲਾ,
ਗਿਆ ਈ।
ਕਿਹੜਾ ਬਲਾ ਸਿੰਘ ਨਾਮਾ ਹੌਲੀ ਬੋਲ ਚੱਲੀ ਹੈ।
ਗੱਲ ਆ ਦੀ ਬੱਚਾ।
ਲੱਗ ਜਾਏਗਾ ਪੇਚਾ ਅਜੇ ਤੱਕ ਕਿ ਨਹੀਂ?
ਕੱਲ ਲੈਣਾ ਪਊਗਾ। ਸੈਪ ਟੇਪ ਆਪਣਾ ਟੇਪ ਕਿੱਥੇ ਆ?
ਉਹ ਗਿਆ ਈ।
ਉਹ ਗਿਆ ਈ।
ਵੱਢਿਆ ਗਿਆ ਈ। ਗੁੱਡਾ ਵੱਢਿਆ ਗਿਆ ਈ।
ਗੁੱਡੀ ਦਾ
ਮੈਂ ਬੜਾ ਯਾਰ।
ਉਹ ਨਾ ਇਹ ਪੇਚਾ ਲੱਗ ਲੱਗਾ।
ਡਲ ਲਾ ਦੋ, ਲਾ ਦੋ ਪੇਚਾ।
ਇੱਥੇ ਆ, ਇੱਥੇ ਪਿੱਛੇ ਆ, ਇੱਥੇ ਮੇਰੀ ਨਾਲ ਆਵੇ, ਨਾਲ ਗੁੱਡੇ ਦੀ ਵੀ ਆਵੇ।
ਚਲੋ।
ਫੜੋ ਫੜੋ ਇਹਨੂੰ, ਫੜੋ ਫੜੋ। ਆ ਗਿਆ, ਆ ਗਿਆ, ਕੋਠੇ ਤੇ ਆ ਗਿਆ ਆਪਣੇ। ਫੜੋ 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 ਇਹਨੂੰ, ਫੜੇ ਫੜੇ, ਪ- ਪਾ ਦੇ, ਪਾ ਦੇ ਵਿੱਚ, ਪਾ ਦੇ, ਪਾ ਦੇ ਵਿੱਚ, ਪਾ ਦੇ ਵਿੱਚ, ਫੜੋ ਫੜੋ ਇਹਨੂੰ। ਲੈ ਲੈ ਆ ਗਿਆ ਜਿਹੜਾ ਮਗੇ, ਲੈ ਗਿਆ ਢਮ ਕੇ। ਇੱਕ ਉਹ ਛੇ ਤਾਵਾ ਉੱਡਿਆ ਆ ਲਾ। ਤਿੰਨ ਤਾਵਾ, ਤਿੰਨ ਤਾਵਾ ਉੱਡਿਆ। ਮਾੜੀ ਹਵਾ ਚੱਲੀ ਅੱਗੇ ਨਾਲ ਥੋੜੀ ਜਿਹੀ। ਸੋ ਇੱਕ ਹੋਰ ਆਪਾਂ ਕੋਠੇ ਤੋਂ ਛੇ ਤਾਂ ਤੇ ਛੇ ਤਾਂ ਵੱਖੜੇ, ਤਿੰਨ ਤਾਂ ਵੱਢ ਗਿਆ।
ਲੈ ਕੇ ਅੱਜ ਗਾਂਜੀ
ਸੰਦੀਪ ਨੇ ਢਾਇਆ।
ਕਿ ਤੂੰ ਵਾਲਪੇਪਰ ਮੈਂ ਲੈ ਟੁੱਕੜ।
ਦਾਦੇ ਦਾਦੇ ਇਹਨੂੰ ਸਿੰਘ ਸ- ਓਏ ਲੁਕ ਜੁਕ ਜਾ ਐਸ਼।
ਹਾਂ, ਐਸੇ ਲੜੀ ਐਸੇ।
ਐ ਜੇ ਉਹ ਤੇ ਤਵਾ ਯਾਰ, ਸਾਡੇ ਬੰਦੇ ਦਾ ਤੂੰ ਖੇਚਾ ਮਾਰਨ ਦਿਆ ਵਾ।
ਉਹ ਖੇਚਾ ਮਾਰ ਤੇ ਲੱਗਾ ਦੂ ਤੂੰ ਆ ਕਿੱਥੇ ਆਏ ਗੁੱਡੀ ਦੀ ਆ ਕੋ ਆਪਣਾ ਵਾਲਾ।
ਹਲੇ ਨਾ ਲੁਕ ਜਾ।
ਹੱਥ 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 ਲੱਗ ਇੱਧਰ, ਹੱਥ ਲੱਗ ਇੱਧਰ, ਲੈ ਵੇਖੀ ਵੱਢਿਆ ਜਾਂਦਾ ਇਹ। ਹੱਥ ਲੱਗ ਲਿਆ ਦੇ।
ਢਾਲ ਲੈਂਦੇ ਵੀਰ।
ਵਾਹ, ਚੱਲ ਗਈ ਆ।
ਹਵਾ ਲੱਗਦੀ ਹੈ?
ਹੋਵੇ ਹਵਾ ਲੱਗ ਗਈ ਕੇ।
ਹਵਾ ਲੱਗੀ ਹੈ।
ਹੋਰ ਕੇ ਇੱਥੇ ਡਾਲਿਆ।
ਹਵਾ ਚੱਲ ਪਈ ਹੈ ਥੋੜੀ ਬਹੁਤੀ ਜੀ।
ਉਹਦੇ ਚੱਪ ਖਾ।
ਲੈ ਝੱਪ ਖਾ ਗਏ ਥੱਲੇ। ਖਿੱਚ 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 ਖਿੱਚ। ਉਹ ਉਹ ਛੁੱਟ ਗਏ, ਛੁੱਟ ਗਏ, ਛੁੱਟ ਗਏ, ਛੁੱਟ ਗਏ, ਛੁੱਟ ਗਏ, ਛੁੱਟ ਗਏ। ਇਹ ਉਹ ਆ ਗਏ ਤਾਂ
ਛੋ ਬੱਟੇ ਪਾਪੇ।
ਸਿੰਘ ਸਿੰਘ ਤਾਂ ਆ ਗਏ ਫਿਰ।
ਉਹ ਵੱਢ ਗਿਆ ਜੀ।
ਉਹ ਨਹੀਂ ਉੱਡਣਾ ਭਰਾਵਾ, ਤੇਰੇ ਕੋਲ ਦੂਜਾ ਗੁੱਡਾ ਨਹੀਂ ਉੱਡਦਾ ਤੇ ਬਾਜ ਤੇ ਇਹ ਕਿੱਥੋਂ ਉੱਡ ਜੂਗਾ ਤੇਰੇ ਕੋਲ? ਲੈ ਲੈ ਲੈ, ਉਹ ਭਰਾਵਾ ਨਹੀਂ ਉੱਡਣਾ।
ਕਰ ਦਈਏ।
ਲਾ ਦੇ, ਲਾ ਦੇ ਜ਼ਰਾ ਵਿੱਚ ਲਾ ਦੇ। ਕਿੱਥੇ ਦਾ ਕਿੱਥੇ ਇਹਦੀ ਕਿੱਥੇ ਆ?
ਪਾਲੀ ਪਈ ਥੋੜੀ ਬਹੁਤੀ।
ਕਿੱਥੇ ਵੜ ਕੇ ਬੈਠਾ? ਉਹ ਲੱਗੀ ਇਹਦੀ, ਉਹ ਲੱਗੀ ਇਹਦੀ ਆਲੀ। ਲੈ ਲੈ, ਆ ਕੀ ਅੜ ਗਿਆ ਇਹਦਾ?
ਉਹ ਤੇ ਦੋ ਵੱਜ ਗਏ। ਉਹ ਆ ਗਿਆ ਜੀ। ਜੀ ਜੀ।
ਕਿੱਥੇ ਆ ਗਿਆ ਉਹ? ਆ ਪਿੱਛੇ ਆ ਗਿਆ ਗੁੱਡਾ ਵਾਲਾ। ਆ ਗੁੱਡਾ ਆਉਂਦੇ ਆ ਜੇ। ਫੜੋ, ਫੜੋ ਇਹਨੂੰ, ਫੜੋ, ਫੜੋ। ਆ ਗਿਆ ਜੇ। ਓਏ ਜਗਜੀਤ ਆ ਗਿਆ ਈ।
ਕਿੱਥੋਂ ਆ ਗਿਆ?
ਤੇ ਆ ਵੇਖੋ ਕੋਠੇ ਤੇ।
ਗੁੱਡਾ ਆ ਗਿਆ, ਗੁੱਡਾ ਆ ਗਿਆ, ਫੜੋ ਫੜੋ।
ਫੜੋ, ਫੜੋ। ਸੰਦੀਪ ਉਡੰਮ, ਫੜੋ ਸੰਦੀਪ, ਸੰਦੀਪ ਉਡੰਮ। ਇਹ ਥੱਲੇ ਕਰ, ਥੱਲੇ ਕਰ, ਥੱਲੇ ਕਰ। ਪੈ ਗਈ ਉਹ ਡੋਰ ਨਹੀਂ ਗਈ ਉਹਦੇ ਪਿੱਛੇ ਜਾਪਦਾ ਮੈਨੂੰ। ਆ ਛੜਮ
ਐ ਚੜਾ ਮਲਾ।
ਆ ਕਿਤੇ ਝੁਲਮੀ ਜਾਣੀ ਆ। ਉਹ ਵੜ ਵੀ ਗਿਆ ਥੱਲੇ।
ਉਹ ਟੁੱਟ ਗਈ, ਫੜੋ।
ਤੇ ਲੈ ਟੁੱਟ ਗਿਆ ਗੁੱਡਾ। ਫੜੋ, ਫੜੋ, ਫੜੋ ਇਹਨੂੰ,
ਉਹ ਟੁੱਟ ਗਿਆ।
ਫੜੋ, ਫੜੋ ਇਹਨੂੰ, ਫੜੋ ਇਹਨੂੰ। ਆਹੋ, ਸਿੰਗਲ ਡੋਰ ਤੇ ਢਾ ਦੇ।
ਮੈਂ ਤਾਂ ਮੈਂ ਕਿਹਾ ਚੈੱਕ ਕਰਦਾ ਪਿਆ, ਸਹੀ ਆ, ਉਹ ਤੇ ਟੁੱਟ ਗਿਆ।
ਉਹ ਗੁੱਡਾ ਟੁੱਟ ਗਿਆ। ਲੈ ਜਾ ਉਹਨੂੰ ਘਰ ਆਪਣੇ। ਇਹ ਹਟਦੇ ਨਹੀਂ ਆ, ਫੜ ਲਓ ਇਹਨੂੰ।
ਫੜ ਕੇ ਵੇਖ ਕਿੰਨਾ ਭਾਰਾ ਈ।
ਇਹ ਲੱਗ ਗਿਆ ਵਿੱਚ, ਉਹ ਲੱਗ ਗਿਆ ਵਿੱਚ,
ਹੁਣ ਨੀ ਵਾਲਾ ਲੱਗਾ।
ਲੱਗ ਗਿਆ ਪੇਚਾ, ਪੇਚਾ ਲੱਗ ਗਿਆ।
ਹੁਣ ਵਾ।
ਲੈ ਲੱਗਾ ਹੋਣਾ ਵਾ, ਤੈਨੂੰ ਨੀ ਪਤਾ ਪੇਚਾ ਲੱਗਣਾ ਲੱਗਾ। ਪੇਚਾ ਲੱਗਾ ਹੈ ਤੇਰਾ ਤੇ।
ਲਾ ਲਾ।
ਲੈ ਲਾ, ਵੱਢਿਆ ਗਿਆ ਹੈ ਆਪਣਾ। ਤੂੰ ਖਿੱਚ ਲਾ ਪਾ, ਖਿੱਚ ਨਾ ਕਰ, ਤੂੰ ਖਿੱਚ ਲਾ ਪੈਂਦਾ ਵਾ। ਖਿੱਚਣਾ ਨਾ ਕਰ ਤੂੰ। ਖਿ- ਉਹ ਨਹੀਂ ਖਿੱਚੇ ਦੀ ਥੋੜੀ ਹੁੰਦਾ ਨਾ ਵਾ, ਵੱਢਿਆ
ਖਾ ਗਿਆ ਥੱਲੇ।
ਜਾਓ, ਚਲੇ ਚਲੀਏ, ਚਲੋ ਥੱਲੇ ਹੁਣ, ਹਨੇਰਾ ਬੜਾ ਹੋ ਗਿਆ ਨਾਲੇ।
ਗਿਆ ਏ। ਚਲੋ। ਲੋ ਮਿੱਤਰੋ, ਉੱਤੇ ਫੇਰ ਗੁੱਡ ਉੱਡੀ ਉੱਡੀ ਹੋਈ ਆ ਵੇਖੋ।
ਚਲੋ ਨਿਕਲੀ ਜਾਣੀ ਹੁਣ ਮਾੜੀ ਮੋਟੀ, ਹੁਣ ਸਾਰੇ ਥੱਲੇ ਉਤਰ ਗਏ ਹੁਣ। ਗੰਢ ਗੁੰਡ ਨਹੀਂ ਪਾਉਣੀ ਹੈਗੀ ਵੀਰ, ਗੁੰਝਲੇ ਖੋਲਣੇ ਜੇ ਤਰ੍ਹਾਂ ਗੁੰਝਲੇ ਪਾਏ ਉਸ ਤਰ੍ਹਾਂ ਖੋਲੋ।
ਕੜੇ ਲੱਗੇ ਨਹੀਂ।
ਖੋਲੋ ਖੋਲੋ, ਜਿੱਦਾਂ ਗੁੰਝਲੇ ਪਾਏ ਆ।
ਫੇਰ ਕੀ ਆ, ਕੜੇ ਕਲਾ ਜਾਣਾ ਇਹਨੇ, ਕਿਹੜਾ ਛੇਤਾ ਹੋਣਾ ਇਹਦੇ ਨਾਲ।
ਲੈ ਡਾਲ ਸਕਦੇ ਜੀ ਤਾਂ ਵਾ।
ਮੈਂ ਤਾਂ ਥੋੜੀ ਉੱਡਣਾ।
ਹਾਂ, ਅੱਗੇ ਟੁੱਟ ਗਿਆ ਛੇਤਾ ਵਾ, ਤੇਰੇ ਕਰਕੇ ਟੁੱਟਿਆ, ਤੇਰੇ ਕਰਕੇ।